ਤੁਸੀਂ ਦੋਸਤੋ ਕਹਿੰਦੇ ਹੋ ਸਸਤੀ ਜੀ ਦਵਾਈ ਲੈਣੀ ਆ, ਸਾਨੂੰ ਸਸਤੀ ਜੀ ਦਵਾਈ ਨਾਲ ਠੀਕ ਕਰ ਦੇ। ਦੋਸਤੋ, ਆਪਾਂ ਤੁਹਾਨੂੰ ਸਸਤੀ ਜੀ ਦਵਾਈ ਦੇ ਨਾਲ ਵੀ ਠੀਕ ਕਰ ਦਾਂਗੇ। ਜਿਹੇ ਜੀ ਤੁਸੀਂ ਕਹੋਗੇ ਸਾਡਾ ਇੰਨਾ ਬਜਟ ਆ, ਆਪਾਂ ਉਹਦੇ ਹਿਸਾਬ ਦੇ ਨਾਲ ਵੀ ਤੁਹਾਨੂੰ ਦਵਾਈ ਦੱਸ ਵੀ ਦਵਾਂਗੇ। ਤੁਸੀਂ ਆਪ ਵੀ ਹਿਮਾਲਿਆ ਦੀ, ਡਾਬਰ ਦੀ, ਵੈਦਿਆਨਾਥ ਦੀ ਜਾਂ ਕਿਸੇ ਹੋਰ ਕੰਪਨੀ ਦੀ ਆਪ ਲੈ ਕੇ ਘਰੇ ਵੀ ਤਿਆਰ ਕਰ ਸਕਦੇ ਹੋ। ਜੜੀ ਬੂਟੀਆਂ ਵੀ ਦੱਸ ਦੂੰ ਤੁਹਾਨੂੰ, ਫਾਰਮੂਲਾ ਬਣਾ ਕੇ ਦੇ ਦੂੰ, ਆਪ ਤਿਆਰ ਕਰ ਲਿਓ, ਘਰੇ ਬੈਠੇ ਤਿਆਰ ਕਰ ਲਿਓ, ਮੇਰੇ ਕੋਲੇ ਆਉਣ ਦੀ ਲੋੜ ਵੀ ਨਹੀਂ ਹੈਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੋ- ਲੋਕਾਂ ਦੇ ਨਾਲ ਸ਼ੇਅਰ ਕਰ ਦਿਓ। ਜੇ ਤੁਹਾਨੂੰ ਸ਼ੁਕਰਾਣੂਆਂ ਦੀ ਪ੍ਰੋਬਲਮ ਹੈ ਜਾਂ ਕੋਈ ਵੀ ਪ੍ਰੋਬਲਮ ਹੈ, ਫਾਰਮੂਲਾ ਲੈਣਾ ਤਾਂ ਫਾਰਮੂਲਾ ਦੇ ਦਾਂਗੇ। ਜੇ ਤੁਸੀਂ ਕਿਸੇ ਕੰਪਨੀ ਦੀ ਦਵਾਈ ਪੁੱਛਣੀ ਆ ਤੇ ਆਪਾਂ ਉਹ ਵੀ ਦੱਸ ਦਾਂਗੇ, ਜਿੰਨਾ ਤੁਹਾਡਾ ਬਜਟ ਹੈ ਉਹਦੇ ਹਿਸਾਬ ਨਾਲ ਦੱਸ ਦਾਂਗੇ। ਜੇ ਆਪਾਂ ਤੋਂ ਤਿਆਰ ਕਰਾ ਕੇ ਲੈਣੀ ਆ ਤੇ ਆਪਾਂ ਤਿਆਰ ਕਰਕੇ ਦੇ ਦਾਂਗੇ। ਪਰ ਦੋਸਤੋ, ਆਪਾਂ ਚੀਜ਼ ਵਧੀਆ ਤਿਆਰ ਕਰਕੇ ਦਿੰਨੇ ਆ ਤੇ ਉਹਦਾ ਰਿਜ਼ਲਟ ਹੁੰਦਾ, ਕਿਉਂਕਿ ਆਪਣੀ ਉਹਦੀ ਜ਼ਿੰਮੇਵਾਰੀ ਬਣ ਜਾਂਦੀ ਹੈ, ਠੀਕ ਹੈ, ਕਿਉਂਕਿ ਵਧੀਆ ਚੀਜ਼ਾਂ ਆਪਾਂ ਪਾ ਕੇ ਦਿੰਨੇ ਆ। ਉਹਦੇ ਵਿੱਚ ਬੰਦੇ ਦੀ ਬਾਤ, ਪਿੱਤ, ਕਫ, ਤਸੀਰ ਦੇ ਅਨੁਸਾਰ ਆਪਾਂ ਦਵਾਈ ਦਿੰਨੇ ਆ। ਤੁਸੀਂ ਦੇਸਾਂ ਵਿਦੇਸਾਂ ਦੇ ਵਿੱਚ ਕਿਤੇ ਵੀ ਮੰਗਾ ਸਕਦੇ ਹੋ। ਕੋਈ ਉਹਦੇ ਵਿੱਚ ਕੈਮੀਕਲ, ਕੋਈ ਸਟੀਰੀਅਡ, ਕੋਈ ਅੰਗਰੇਜ਼ੀ ਗੋਲੀ ਨਹੀਂ ਕੁੱਟੀ ਹੋਣੀ, ਕਿਉਂਕਿ ਤੁਸੀਂ ਆਪਾਂ ਤੋਂ ਦਵਾਈ ਘਰ ਬੈਠੇ ਤਿਆਰ ਕਰਵਾ ਸਕਦੇ ਹੋ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।